ਅੰਮ੍ਰਿਤਸਰ ਦੇ ਸਵਾਗਤੀ ਗੇਟ ਯਾਨੀ ਗੋਲਡਨ ਗੇਟ ਦੇ ਨਜ਼ਦੀਕ ਕਈ ਪ੍ਰਸਿੱਧ ਅਦਾਰੇ ਹਨ। ਨਾਲ ਹੀ ਅੰਮ੍ਰਿਤਸਰ ਆਉਣ ਜਾਣ ਵਾਲਿਆਂ ਦੀ ਭਰਮਾਰ ਹੁੰਦੀ ਹੈ। ਸਾਡੀ ਟੀਮ ਵੱਲੋਂ ਗੋਲਡਨ ਗੇਟ ਦੇ ਇੱਕ ਪਾਸੇ ਦਾ ਦੌਰਾ ਕੀਤਾ ਗਿਆ, ਜਿੱਥੇ ਕਈ ਸਾਲਾਂ ਤੋਂ ਛੱਪੜ ਤੇ ਮੀਂਹ ਦਾ ਪਾਣੀ ਖੜਾ ਹੋਣ ਕਾਰਨ ਗੰਦਗੀ ਦਾ ਮਾਹੌਲ ਬਣਿਆ ਹੋਇਆ ਹੈ। ਉੱਥੇ ਪੁਲਿਸ ਦਾ ਨਾਕਾ ਵੀ ਲੱਗਾ ਹੁੰਦਾ ਹੈ ਤੇ ਉਹ ਵੀ ਗੰਦਗੀ ਭਰੇ ਮਾਹੌਲ ਵਿੱਚ ਡਿਊਟੀ ਕਰਨ ਲਈ ਮਜਬੂਰ ਹਨ। ਰਾਹਗੀਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਆਖਿਆ ਕਿ ਬਿਮਾਰੀਆਂ ਫੈਲਣ ਤੋਂ ਪਹਿਲਾਂ ਇਸ ਥਾਂ ਦੀ ਸਫਾਈ ਹੋਣੀ ਚਾਹੀਦੀ ਹੈ।
यहाँ पानी बहुत रोड पे जमा है, इससे अनेक तरह की बीमारी हो सकती है। यहाँ डेंगू, मलेरिया, अन्य तरह की बीमारी हो सकती है उत्पन्न। इसके लिए सरकार को मद्देनज़र रखते हुए साफ सफाई करवाना चाहिए था। लोग कोई ध्यान नहीं दे रहा। पुलिस वाले यहाँ पानी के नीचे बगल में खड़ा होकर ड्यूटी कर रहे हैं। जब से बारिश चालू हुआ अभी तक पूरा हुआ भी नहीं है। अभी कितना दिन चालू हुआ, 3-4 दिन हो गया यहाँ पहले से चालू है। बारिश कब से चालू है, तब से पहले से पानी इधर रास्ता पूरा बंद है, घूम के आना जाना पड़ता है। कहने से थोड़ी होता है, उसको बनाना पड़ता है, रखना पड़ता है बना के। इसको स्मार्ट सिटी बोलेंगे।
ਇਹ ਸਾਰਾ ਅੰਮ੍ਰਿਤਸਰ ਹੈਗਾ, ਨਿਊ ਅੰਮ੍ਰਿਤਸਰ ਗੋਲਡਨ ਗੇਟ ਹੈਗਾ ਤੇ ਇਹ ਸਾਰੇ ਵੇਖੋ ਕੀ ਏਰੀਆ ਸਾਰਾ ਖਰਾਬ ਹੋਇਆ ਪਿਆ, ਲੰਘਣਾ ਵੀ ਮੁਸ਼ਕਲ ਹੋਇਆ ਪਿਆ ਹੈਗਾ, ਬੜਾ ਮੁਸ਼ਕਲ ਹੈਗਾ। ਸਫਾਈ ਹੋਣੀ ਚਾਹੀਦੀ ਆ, ਫਿਰ ਬਿਮਾਰੀਆਂ ਫੈਲਦੀਆਂ, ਮੱਛਰ ਆਊਗਾ, ਫਿਰ ਮੁੜ ਕੇ ਡੇਂਗੂ ਮਲੇਰੀਆ ਹੋਣਾ ਲੋਕਾਂ ਨੂੰ। ਸਹੀ ਨਹੀਂ ਲੱਗਦਾ ਸਰ, ਸਫਾਈ ਹੋਣ ਵਾਲੀ ਹੈਗੀ, ਸਫਾਈ ਹੋਣੀ ਚਾਹੀਦੀ, ਸਹੀ ਨਹੀਂ ਹੈਗਾ। ਹਾਂਜੀ, ਪੁਲਿਸ ਮੁਲਾਜ਼ਮ ਵੀ ਸਾਈਡ ਤੇ ਖਲੋਤੇ ਹੈਗੇ, ਗੰਦਗੀ ਹੈਗੀ ਸਰ, ਨਹੀਂ ਚੰਗਾ ਲੱਗਦਾ। ਸਰਕਾਰ ਨੂੰ ਇਹੋ ਅਪੀਲ ਹੈ ਵੀ ਸਫਾਈ ਵੱਲ ਧਿਆਨ ਦਿੱਤਾ ਜਾਵੇ, ਸਾਫ਼ ਸੁਥਰੀ ਰੱਖੀਆਂ ਜਾਣ, ਟੂਰਿਸਟ ਪਲੇਸ ਹੈਗੀ ਆ।
ਭਾਈ, ਸੰਦੀਪ ਕੁਮਾਰ ਮੇਰਾ ਨਾਮ ਹੈਗਾ। ਮੈਂ ਕਹਿੰਦਾ ਭਾਜੀ, ਆਹ ਗੰਦਗੀ ਨੂੰ ਹਟਾਇਆ ਜਾਵੇ। ਇੱਥੇ ਆਪਣੇ ਪੁਲਿਸ ਵਾਲੇ ਭਰਾ ਵੀ ਖੜੇ ਰਹਿੰਦੇ ਹੈਗੇ, ਗੰਦਗੀ ਦਾ ਮਾਹੌਲ ਆ, ਬਿਮਾਰੀਆਂ ਦਾ ਬਹੁਤ ਜ਼ਿਆਦਾ ਖਤਰਾ ਹੋ ਸਕਦਾ ਹੈਗਾ। ਮੈਂ ਸਰਕਾਰ ਤੋਂ ਇਹ ਗੁਜ਼ਾਰਿਸ਼ ਕਰਾਂਗਾ ਕਿ ਇਹਦਾ ਭਾਜੀ ਪੂਰਾ ਨਿਵਾਰਨ ਕੀਤਾ ਜਾਵੇ, ਕਿ ਇਹਨੂੰ ਸਾਫ਼ ਸੁਥਰਾ ਰੱਖਿਆ ਜਾਵੇ, ਕਿ ਕੋਈ ਵੀ ਇੱਧਰੋਂ ਲੰਘੇ ਵੀ ਜਾਂ ਪੁਲਿਸ ਵਾਲੇ ਭਰਾ ਵੀ ਆਪਣੇ ਖੜੇ ਰਹਿੰਦੇ, 24 ਘੰਟੇ ਤੇ ਡਿਊਟੀ ਦਿੰਦੇ ਆ, ਉਹਨਾਂ ਦਾ ਵੀ ਭਲਾ ਹੋਏ ਤੇ ਸਾਰਿਆਂ ਦਾ ਭਲਾ ਹੋ ਸਕਦਾ ਹੈ। ਇਸ ਕਰਕੇ ਮੈਂ ਸਰਕਾਰ ਤੋਂ ਗੁਜ਼ਾਰਿਸ਼ ਕਰਦਾ ਕਿ ਜਲਦੀ ਜਲਦੀ ਇਹਨੂੰ ਸਾਫ਼ ਕੀਤਾ ਜਾਵੇ ਤੇ ਵਧੀਆ ਪਰਿਵਾਰ ਬਣਾਇਆ ਜਾਵੇ ਕਿ ਜਿਹਨਾਂ ਪਾਣੀ ਪੂਣੀ ਨਾ ਖੜਾ ਹੋਵੇ ਇੱਥੇ। ਮੈਂ ਇਹੀ ਕਹਿਣਾ ਚਾਹੁੰਦਾ ਜੀ।
ਇਸ ਵੇਲੇ ਅਸੀਂ ਗੋਲਡਨ ਗੇਟ ਨਜ਼ਦੀਕ ਮੌਜੂਦ ਹਾਂ, ਜਿੱਥੇ ਕਿ ਅਸੀਂ ਅੱਜ ਪਹੁੰਚੇ ਹਾਂ ਡੇਂਗੂ, ਚਿਕਨਗੁਨੀਆ ਤੇ ਮਲੇਰੀਏ ਦੇ ਘਰ। ਇਸ ਤਰ੍ਹਾਂ ਮੈਂ ਇਸ ਲਈ ਕਹਿ ਰਿਹਾ ਕਿਉਂਕਿ ਹਾਲਾਤ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਕਈ ਸਾਲਾਂ ਤੋਂ ਪਾਣੀ ਜਿਹੜਾ ਹੈ ਉਹ ਸੜਕ ਤੇ ਮੌਜੂਦ ਹੈ, ਪਰ ਨਗਰ ਨਿਗਮ, PWD ਤੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਮੌਨਸੂਨ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ ਹੈ। ਰਾਹਗੀਰ ਪਰੇਸ਼ਾਨ ਹੋ ਰਹੇ ਨੇ ਤੇ ਲੋਕਾਂ ਨੇ ਸਿਰਫ ਇਹੀ ਮੰਗ ਕੀਤੀ ਹੈ ਕਿ ਸੰਬੰਧਿਤ ਵਿਭਾਗ ਇਸ ਵੱਲ ਜ਼ਰੂਰ ਧਿਆਨ ਦੇਵੇ ਤਾਂ ਜੋ ਭਿਆਨਕ ਬਿਮਾਰੀਆਂ ਤੋਂ ਬਚਿਆ ਜਾ ਸਕੇ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, ਫਾਸਟਵੇ ਨਿਊਜ਼, ਅੰਮ੍ਰਿਤਸਰ।